ਮੁਰਦਾਬਾਦ! ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਜ ਬਰਨਾਲੇ ਦੇ ਵਿੱਚ ਫੇਰ ਉਹੀ ਕੁਝ ਹੋਇਆ, ਜਿਹੜਾ ਮੁੱਖ ਮੰਤਰੀ ਪਹਿਲਾਂ ਦੂਜੀਆਂ ਸਰਕਾਰਾਂ ਤੇ ਤੰਜ ਕੱਸਦਾ ਸੀ, ਕਮੈਂਟ ਕਰਦਾ ਸੀ, ਉਹੀ ਕੁਝ ਕੀਤਾ। ਅੱਜ ਬਰਨਾਲੇ ਦੇ ਵਿੱਚ ਇਸ ਗੱਲ ਦਾ ਵਾਅਦਾ ਕੀਤਾ ਗਿਆ ਕਿ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਨੂੰ ਮੁੱਖ ਮੰਤਰੀ ਦੀ ਆਮਦ ਦੇ ਮੌਕੇ ਤੇ ਉਹਨਾਂ ਦੇ ਮੰਗ ਪੱਤਰ ਦਿਵਾਉਣ ਵਾਸਤੇ ਮੁੱਖ ਮੰਤਰੀ ਨਾਲ ਮਿਲਾਇਆ ਜਾਊਗਾ। ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਗੱਲ ਦਾ ਭਰੋਸਾ ਦਿੱਤਾ ਗਿਆ ਕਿ ਮੁੱਖ ਮੰਤਰੀ ਤੁਹਾਡੇ ਨਾਲ ਗੱਲਬਾਤ ਕਰਨਗੇ, ਤੁਹਾਡੇ ਨਾਲ ਮਿਲਣਗੇ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ 3.5 ਸਾਲਾਂ ਦੇ ਵਿੱਚ ਜਿਵੇਂ ਪਹਿਲਾਂ ਲਾਰੇ ਲਾ ਰਿਹਾ ਹੈ ਮੁੱਖ ਮੰਤਰੀ, ਅੱਜ ਫੇਰ ਉਹੀ ਕੁਝ ਕੀਤਾ ਹੈ। ਸਾਡੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਹੈ, ਬਰਨਾਲੇ ਦੇ ਵਿੱਚ ਨੌਜਵਾਨ ਦਾ ਕਤਲ ਹੋ ਜਾਂਦਾ ਹੈ, ਸਾਡੇ ਹੜ੍ਹਾਂ ਦੇ ਮਾਰੇ ਕਿਸਾਨਾਂ ਦੀ ਹਾਲਤ ਬੁਰੀ ਹੋਈ ਹੈ, ਤਾਂ ਮੁੱਖ ਮੰਤਰੀ ਪੰਜਾਬ ਨੂੰ ਕੱਲਾ ਇਹ ਯੂਥ ਫੈਸਟੀਵਲ ਦੀਂਹਦੇ ਹੈ, ਲੋਕਾਂ ਦੇ ਗਿੱਧੇ ਭੰਗੜੇ ਦੀਂਹਦੇ ਆ, ਜਿਹੜੇ ਪੰਜਾਬ ਦੀ ਕਿਸਾਨੀ, ਪੰਜਾਬ ਦੇ ਬੇਰੁਜ਼ਗਾਰ, ਪੰਜਾਬ ਦੇ ਮਜ਼ਦੂਰ, ਇੱਥੋਂ ਤੱਕ ਕਿ ਵਿਦਿਆਰਥੀ ਵਰਗ ਵੀ ਖੁਦਕੁਸ਼ੀਆਂ ਦੇ ਰਾਹ ਤੇ ਹੈ, ਉਹ ਨਜ਼ਰ ਨਹੀਂ ਆਉਂਦੇ। ਦੂਜੇ ਪਾਸੇ ਜਿਹੜਾ ਬੰਦਾ ਪੰਜਾਬ ਦਾ ਕਿਸੇ ਟਾਈਮ ਮਠਿਆਈ ਵੇਚਦਾ ਸੀਗਾ, ਲਵਲੀ ਸਵੀਟਸ, ਅੱਜ ਉਹ ਡਿਗਰੀਆਂ ਵੇਚਦਾ ਹੈ ਤੇ ਉਹਨਾਂ ਦੇ ਸਮਾਗਮਾਂ 'ਚ ਜਾ ਕੇ ਕੇਜਰੀਵਾਲ ਸ਼ਾਮਲ ਹੁੰਦਾ ਹੈ। ਤੇ ਪੰਜਾਬ ਦੀ ਸਿੱਖਿਆ ਦਾ ਢਾਂਚਾ ਕੀ ਹੈ? ਅੱਜ ਤੱਕ ਕਿਸੇ ਸਰਕਾਰੀ ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਜਾ ਕੇ ਮੁੱਖ ਮੰਤਰੀ ਨੇ ਇਨਾਮ ਵੰਡ ਸਮਾਰੋਹ 'ਚ, ਸਮਾਗਮਾਂ 'ਚ ਸ਼ਿਰਕਤ ਨਹੀਂ ਕੀਤੀ। ਉਲਟਾ ਅਜਿਹੇ ਲੋਕਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਪਹਿਲਾਂ ਪੰਜਾਬ ਦਾ ਰਾਜ ਸਭਾ ਦਾ ਮੈਂਬਰ ਬਣਾਇਆ ਗਿਆ ਉਹਨੂੰ। ਪੰਜਾਬ ਦੇ ਲੋਕ ਰੋਂਦੇ ਆ, ਜਿਹੜੇ ਵਾਅਦੇ ਪੂਰੇ ਕਰਨੇ ਸੀ, ਉਹ ਪੂਰੇ ਨਹੀਂ ਕੀਤੇ। ਬਰਨਾਲੇ ਵਾਲਿਆਂ ਦੇ ਫੇਰ ਢੂਹੀ 'ਚ ਲੱਤ ਮਾਰੀ ਹੈ, ਆਮ ਵਰਕਰਾਂ ਦੇ ਵੀ ਮਾਰੀ ਹੈ। ਇੱਥੋਂ ਦੇ ਟਰਾਈਡੈਂਟ ਵਾਲੇ ਨੂੰ ਰਾਜ ਸਭਾ 'ਚ ਭੇਜਣ ਦੀਆਂ ਤਿਆਰੀਆਂ ਨੇ। ਦਰੀਆਂ ਵਿਛਾਉਣ ਵਾਲੇ ਭਮੱਕੜ, ਉਹ ਫੇਰ ਆਪਣੇ ਪਛਤਾਵੇ ਦੇ ਵਿੱਚ ਰਹਿਣਗੇ। ਅੱਜ ਬੇਰੁਜ਼ਗਾਰਾਂ ਨੂੰ, ਮੁਲਾਜ਼ਮ ਜਥੇਬੰਦੀਆਂ ਨੂੰ ਬਰਨਾਲੇ ਦੇ ਵਿੱਚ ਇਸ ਗੱਲ ਦਾ ਭਰੋਸਾ ਦਿੱਤਾ ਗਿਆ ਸੀ ਕਿ ਮੁੱਖ ਮੰਤਰੀ ਨਾਲ ਮਿਲਾਇਆ ਜਾਊਗਾ, ਪਰ ਨਹੀਂ ਮਿਲਾਇਆ ਗਿਆ। ਐਸਡੀ ਕਾਲਜ ਦੇ ਵਿੱਚ ਜਾ ਕੇ ਬਿਠਾਇਆ ਗਿਆ। ਤਾਂ ਉੱਥੇ ਮੁੱਖ ਮੰਤਰੀ ਦੇ ਜਾਂਦਿਆਂ ਤੋਂ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਬੇਰੁਜ਼ਗਾਰਾਂ ਨੇ, ਜਥੇਬੰਦੀਆਂ ਨੇ ਉਹਦਾ ਪਿੱਟ ਸਿਆਪਾ ਕੀਤਾ, ਮੁਰਦਾਬਾਦ ਕੀਤੀ ਹੈ। ਕਾਲਜ ਦੇ ਵਿੱਚ ਇਸ ਗੱਲ ਤੇ ਲਾਹਨਤ ਪਾਈ ਹੈ ਕਿ ਪੂਰੀ ਤਰ੍ਹਾਂ ਪ੍ਰਸ਼ਾਸਨ ਨਾਕਾਮ ਹੈ, ਸਿਵਲ ਤੇ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ। ਜਿਹੜੇ ਵਾਅਦੇ ਕੀਤੇ ਸੀ ਮੁੱਖ ਮੰਤਰੀ ਨੇ, ਉਹ ਵਾਅਦਿਆਂ ਤੋਂ ਮੁੱਕਰ ਚੁੱਕਿਆ, ਭੱਜ ਚੁੱਕਿਆ, ਤਾਂ ਅੱਜ ਕਰਕੇ ਲੋਕਾਂ ਦਾ ਸਾਹਮਣਾ ਕਰਨ ਤੋਂ ਭੱਜ ਰਿਹਾ। ਸੋ ਅੱਜ ਜਥੇਬੰਦੀਆਂ ਨੇ ਆਪਣੇ ਆਪਣੇ ਮੰਗ ਪੱਤਰ ਦੇਣੇ ਸੀ, ਜਿਹਦੇ ਵਿੱਚ ਸਾਡੇ ਬਿਜਲੀ ਬੋਰਡ ਦੇ ਸਾਥੀ ਹੈ, ਜਿਹਦੇ ਵਿੱਚ ਵਿਮੁਕਤ ਜਾਤੀਆਂ ਦੇ ਸਾਥੀ ਹੈ, ਜਿਹਦੇ ਵਿੱਚ ਸਾਂਝੇ ਮੋਰਚੇ ਦੇ ਸਾਥੀ ਹੈ, ਹੋਰ ਅਨੇਕਾਂ ਜਥੇਬੰਦੀਆਂ ਦੇ ਸਾਥੀ ਸੀਗੇ। ਨਹੀਂ ਗੱਲ ਸੁਣੀ, ਆਉਂਦੇ ਦਿਨਾਂ ਦੇ ਵਿੱਚ ਫੇਰ ਵੇਖਾਂਗੇ, ਜਿੱਥੇ ਕਿਤੇ ਮੁੱਖ ਮੰਤਰੀ ਆਉਂਦਾ ਹੈ, ਉਹਨਾਂ ਦਾ ਫੇਰ ਪਿੱਟ ਸਿਆਪਾ ਕਰਾਂਗੇ, ਪੰਜਾਬ ਦੇ ਵਾਅਦੇ ਚੇਤੇ ਕਰਵਾਵਾਂਗੇ। ਧੰਨਵਾਦ। ਵੀਡੀਓ ਕੱਟ ਕੇ ਦੁਬਾਰੇ ਬਣਾਓ।